ਬਾਈ ਕਹਿੰਦਾ ਨਾ, ਜਿਹੜੇ ਬੰਦੇ ਨੇ ਇਹ ਮੱਝ ਖਰੀਦ ਲਈ, ਇਹ ਯਾਦ ਰੱਖੂਗਾ ਤੇ ਯਾਦ ਰੱਖੂਗਾ ਕਹਿੰਦਾ।
ਪੰਜਵੇਂ ਸੂਏ ਸੂਈ ਹੋਈ ਆ।
ਪੰਜਵੇਂ ਸੂਏ?
ਹਾਂ।
ਜੇ ਬੰਦਾ ਯਾਰ ਸੱਚਾ ਹੈਗਾ ਨਾ।
ਨਾ, ਆਪਾਂ ਗੱਪ ਨਹੀਂ ਵੱਢਦੇ ਯਾਰ, ਜਮਾ ਤੈਨੂੰ ਕਹਿ ਦਈਏ।
ਤੇ ਜੇ ਕਿਸੇ ਹੋਰ ਤੋਂ ਪੁੱਛਦੇ ਤਾਂ ਤੀਜੇ।
14 ਤੋਂ ਲੈ ਕੇ 16 ਲੀਟਰ ਤੱਕ ਦੁੱਧ ਦੇਣਾ ਨੇ।
ਹਾਂਜੀ।
14 ਤੋਂ ਲੈ ਕੇ 16 ਤੱਕ ਦੁੱਧ ਕੱਢਣਾਗਾ।
ਅੱਛਾ।
ਮੰਡੀ ਦਾ ਬਾਪੂ ਤੀਜੇ ਤੋਂ ਵੱਧ ਮੈਂਸ ਹੀ ਨਹੀਂ ਆਉਂਦੀ ਕੋਈ।
ਹੈਂ?
ਮੰਡੀ 'ਚ ਮਾ ਤੀਜੇ ਤੋਂ ਵੱਧ ਮੈਂਸ ਹੀ ਨਹੀਂ
ਉਹਦਾ ਅਗਲਾ ਕਹੀ ਜਾਂਦਾ ਰਹਿੰਦਾ ਤੀਜਾ ਦਾ ਜਾਂ ਦੂਜਾ ਤੀਜਾ, ਆਪਾਂ ਤਾਂ ਸਹੀ ਗੱਲ ਤੈਨੂੰ।
ਪਹਿਲਾ ਬੰਦਾ ਜਿਹੜੇ ਨੇ ਤੂੰ ਪੰਜਵਾਂ ਸੂਆ ਕਿਹਾ।
ਹਾਂ, ਆਪਾਂ ਝੂਠ ਨਹੀਂ ਵੱਢਣਾ ਤੈਨੂੰ ਮੈਂ ਕਹਿੰਦਾ।
ਅਸਲ ਪਸ਼ੂ ਬਣਦੇ ਹੀ ਚੌਥੇ ਪੰਜਵੇਂ ਸੂਏ ਜਾ ਕੇ ਆ।
ਪਲੀ ਹੋਈ ਮੈਂਹ ਆ, ਦੇਖ ਲੈ, ਮਲਾਈ ਵਰਗਾ ਪਿੰਡਾ ਪਿਆ। ਮੁੱਲ ਇੱਕ ਅੱਸੀ ਆ ਬਈ, ਨਾ ਦੋ ਮੰਗੀਏ ਨਾ ਢਾਈ ਮੰਗੀਏ।
ਆ ਜਾ, ਲੈ ਜਾ।
ਹਾਂ ਜੀ।
ਅੱਛਾ।
ਯਾਦ ਰੱਖੇਗਾ ਜਦੋਂ ਘਰੇ ਲੈ ਗਿਆ ਵੀ ਹਾਂ ਹੈਗੀ ਆ ਮੈਂ।
ਹਾਂ। ਤੇ ਪੰਜੇ ਸੂਏ ਆਪਣੇ ਘਰੇ ਸੂਈ ਆ?
ਘਰੇ, ਹਾਂ, ਆਪਣੇ ਘਰੇ।
ਆਪਦੀ ਕੱਟੀ ਸੀ ਇਹ ਘਰ ਦੀ?
ਆਹ ਝੋਟੀ ਲੈਤੀ ਦੀ ਪਹਿਲਾਂ ਉਦੋਂ 177 ਦੀ, ਹਰਿਆਣੇ ਚੜਿਆ ਸੀਗਾ।
177 ਦੀ?
ਹਾਂ, 177 ਦੀ।
ਝੋਟੀ ਲੈਤੀ ਸੀ ਪਹਿਲਾਂ ਨੇ। ਆ ਜਾ ਭਾਈ ਇੱਧਰ ਨੂੰ। ਤੇ 177 ਦੀ ਉਦੋਂ ਝੋਟੀ ਲੈਤੀ ਸੀ ਪਹਿਲੇ।
ਹਾਂ। ਤੇ ਸਾਲ ਦੀ ਸਾਲ ਸੂਈ ਜਾਂਦੀ ਹੈ, ਤਾਂਹੀਓ ਸਮਝ ਸੂਏ ਪੂਰੇ ਕਰਦੀ ਤੇ।
ਦਿਲ ਲੱਗ ਗਈ, ਫਿਰ ਰੱਖ ਲਈ।
ਹਾਂ, ਰੱਖ ਲਈ। ਹੁਣ ਤਿੰਨ ਇਕੱਠੀਆਂ ਹੋ ਗਈਆਂ ਤਾਂ ਕਰਕੇ ਇੱਕ ਮੰਦੇ ਚ ਆ ਗਈ ਥੋੜੀ ਜਿਹੀ।
ਮੰਦੇ ਚ ਆ ਗਈ।
ਹਾਂ।
ਤੇ ਅੱਛਾ।
ਲੱਖ ਦੀ ਤਾਂ ਇਹ ਤੋਕੜ ਹੁੰਦੀ ਆ ਯਾਰ।
ਹਾਂ।
ਹੈਂ?
ਹੂੰ, ਅੱਛਾ। ਤੇ ਹੁਣ ਜਾਇਜ਼ ਰੇਟ ਕਿੰਨਾ ਕਰੇਗਾ?
ਜਾਇਜ਼ ਇੱਕ ਅੱਸੀ ਹੈਗਾ, ਬਸ ਮਾਣ ਤਾਣ ਕਰ ਦਿਆਂਗੇ ਵਿੱਚ ਜਿਹੋ ਜਿਹਾ ਕੋਈ।
ਅੱਛਾ, ਬੱਚਾ ਇਹਦੇ ਮਗਰ ਕੀ ਆ?
ਕੱਟਾ ਬਈ ਬੱਚਾ ਮਗਰ।
ਅੱਛਾ।
ਪਹਿਲਾਂ ਚਾਰੇ ਕੱਟੀਆਂ ਦਿੱਤੀਆਂ ਨੇ, ਐਤਕੀ ਕੱਟਾ ਦਿੱਤਾ।
ਐਤਕੀ ਕੱਟਾ ਦੇਤਾ।
ਹਾਂ, ਤੇ ਸੱਤਵਾਂ ਦਿਨ ਸੂਈ ਨੂੰ ਹੋ ਗਿਆ, ਬੋਲੇ ਜਮਾ ਸਹੀ।
ਕਿੰਨਾ ਦੁੱਧ ਕੱਢੂਗੀ?
16 ਲੀਟਰ ਕੱਢੂ ਯਾਰ, ਹੱਸ ਕੇ ਜਮਾ ਖੁਸ਼ ਹੋ ਹਾਂ।
ਹੱਸ ਕੇ। ਤੇ ਪਿੰਡ ਕਿਹੜਾ ਤੇਰਾ?
ਸਪਾਲ ਖੁਰਦ।
ਆ ਭੀਖੀ ਕੋਲੇ?
ਹਾਂ, ਆ ਦੀ ਆ ਭੀਖੀ ਕੋਲੇ ਕਾਹਨੂੰ ਆ, ਬਸ ਭੀਖੀ ਵਾਲੇ ਰੋਡ ਤੇ ਹੀ ਆ।
ਰੋਡ ਤੇ ਭੀਖੀ ਵਾਲੇ ਤੇ ਸਪਾਲ।
ਯਾਦ ਰੱਖੂ ਯਾਰ।
ਹਾਂ।
ਨਲਕੇ ਹੀ ਆ ਜਮਾ ਸਮਝ ਤੂੰ, ਐ ਥਣ ਦੱਬਣ ਥਾਰ ਧਾਰ ਬਾਲਟੀ ਤੇਰੀ ਉਹਦੀ ਖੁੱਲ।
ਅੱਛਾ ਜੀ।
ਲਮਕੀ ਜਾਏਗਾ।
ਅੱਛਾ ਜੀ।
ਬੁੜੀਆਂ ਚੋਣ, ਬੰਦਾ ਚੋਵੇ, ਕੋਈ ਚੋਵੇ।
ਤੇ ਹਰ ਵਾਰ ਹੀ ਸੂੰਦੀ ਹੈ?
ਹਾਂ, ਸਾਲ ਦੀ ਸਾਲ, ਉਹ ਦਿਨ ਜਮਾ ਨਹੀਂ ਲੰਘਾਉਂਦੀ ਯਾਰ। ਅੱਜ ਤੋਂ 20ਵੇਂ ਦਿਨ ਇਹਨੇ ਹਰੀ ਨਵੇਂ ਤੋਂ ਹੋ ਜਾਣਾ ਬਸ।
ਅੱਛਾ, ਕਿਵੇਂ ਹੁਣ ਇਹ ਕੈ ਕੁ ਦਿਨਾਂ ਦੀ ਸੂਈ ਹੈ?
7 ਦਿਨ ਹੋ ਗਏ ਅੱਜ।
7 ਦਿਨਾਂ ਦੀ?
ਹਾਂ।
ਤੇ ਕੈ ਦਿਨਾਂ ਨੂੰ ਸਮਰ ਜੂ ਹੁਣ ਇਹ?
ਹੁਣ ਜਿੱਦੇ ਕੜਜਾ ਨਹੀਂ ਬਣ ਜਾਂਦਾ 20-22 ਦਿਨਾਂ ਬਾਅਦ ਡੰਗਰ।
ਹਾਂ।
ਬਸ ਉਦੋਂ ਹੀ ਸਮਰ ਜਾਣਾ ਨੇ ਉਸੇ ਤਾਰਾਂ ਤੇ।
ਅੱਛਾ ਜੀ।
ਹਾਂ, ਨਾ ਮੁੜ ਕੇ ਕਦੇ ਫਿਰੀ ਆ, ਨਾ ਕੋਈ ਹੋਇਆ, ਡੱਕਾ ਨਹੀਂ ਹੋਇਆ।
ਇਹ ਡੰਗਰ ਤਾਂ ਯਾਰ ਫਿਰ ਗੁਣਾਂ ਦੀ ਗੁਥਲੀ ਹੈ।
ਗੁਣਾਂ ਦੀ ਗੁਥਲੀ ਤਾਂ ਹੈਗੀ ਆ ਯਾਰ। ਇਹਦਾ ਠੀਕ ਆ, ਇੱਕ ਗੱਲ ਕਰ, ਘਰੇ ਤੈਨੂੰ ਪਤਾ ਸਰਦਾ ਨਹੀਂ ਤੇ ਤਿੰਨ।
ਹਾਂ। ਚੱਲ ਕੋਈ ਕਬੀਲਦਾਰੀ ਹੁੰਦੀ ਆ ਜਾਂ ਪਸ਼ੂ ਵੱਧ ਜਾਂਦੇ ਨੇ। ਅੱਛਾ, ਤੇਰੇ ਮੋਬਾਈਲ ਨੰਬਰ?
94174 04717।
ਇੱਕ ਵਾਰੀ ਫਿਰ।
94174 04717।
ਠੀਕ ਹੈ, ਇਹ ਆ ਲੈ ਬਾਈ।
ਹਾਂ ਬਈ, ਯਾਦ ਰੱਖੂੰਗਾ।
ਸਮਾਰ ਕੇ ਤੋਰਾ ਤਾਰਾ ਕਰਕੇ ਦਿਖਾ ਦੇ।
ਇਹ ਹੈਗੀ ਚੀਜ਼ ਆ ਯਾਰ, ਆਪਾਂ ਕੋਈ ਗੱਪ ਵੱਢ ਕੇ ਨਹੀਂ ਵੇਚਣੀ। ਅਗਲੇ ਨੇ ਵੀ ਕੋਈ ਪੈਸੇ ਲਾਉਣੇ ਨੇ।
ਦੇਖ ਲਓ ਭਰਾ। ਅਸੀਂ ਕੋਈ ਕਰਦੇ ਤੇ ਵੇਚਣ ਲਿਆਏ ਨੇ ਤੇ ਪੁੱਛਾਂਗੇ ਇਹਦੀ ਸਾਰੀ ਡਿਟੇਲ। ਤੋਰੇਗਾ ਕਿ ਤੋਰ ਦੇ ਥੋੜਾ ਸਾ। ਤੇ ਮਗਰਾ ਬੱਚਾ ਕੀ ਹੈ ਜੀ ਇਹਦੇ?
ਕੱਟੀ ਹੈ ਜੀ।
ਕੱਟੀ ਹੈ। ਕੈ ਕੁ ਦਿਨਾਂ ਦੀ ਸੂਈ ਹੈ?
6 ਦਿਨ ਹੋ ਗਏ ਜੀ।
6 ਦਿਨ ਹੋਇਆ ਸੂਈ ਨੂੰ, ਮਗਰ ਕੱਟੀ ਹੈ। ਲੈ ਫਲੀਆਂ ਵਰਗੇ ਥਣ ਨੇ, ਬਿਲਕੁਲ ਮੁੱਠੀ ਥਣ ਆ, ਗੈਪ ਵਾਲਾ ਲੱਗਿਆ ਹੋਇਆ, ਲੰਮੀ ਪੂਛ, ਆਰਡਰ ਉਡਰ ਚੰਗਾ ਬਣਾਇਆ ਕਰਮ ਵਾਲੀ ਦਾ। ਆ ਦੇਖੋ, ਫੇਸ ਕਰੋ ਇੱਕ ਵਾਰੀ ਚੈੱਕ ਝੋਟੀ ਦਾ। ਤੇ ਇਹ ਆਰਡਰ ਹੈ। ਪੁੱਛਾਂਗੇ ਇਹਦੀ ਸਾਰੀ ਡਿਟੇਲ, ਕਿੰਨਾ ਪੈਸਾ ਮੰਗਦਾ ਤੇ ਕਿੰਨਾ ਦੁੱਧ ਹੈ।
ਆ ਲਓ ਜੀ। ਸਤਿ ਸ੍ਰੀ ਅਕਾਲ ਬਾਈ, ਕਿਹੜਾ ਪਿੰਡ ਹੈ?
ਪਿੰਡ ਸੇਖ ਹੈ ਜੀ।
ਸੇਠ ਜੀ,
ਅੱਛਾ, ਕਿੰਨਵੇਂ ਸੂਏ ਆ ਝੋਟੀ?
ਤੀਜੇ ਸੂਏ ਜੀ।
ਕੀ ਹਾਲ ਨੇ?
ਤੀਜੇ ਆ।
ਇਹ ਕਿਤੇ ਸਾਡੀ ਮੈਂ ਵੀ ਲੈ ਜਾ ਕਰੋ
ਤੇ ਮਗਰ ਕੱਟੀ ਆ।
ਮਗਰ ਕੱਟੀ ਹੈ।
ਕੋਈ ਆਪ ਹੀ।
ਤੇ ਦੁੱਧ ਕਿੰਨੇ ਲੀਟਰ ਹੈ?
ਦੁੱਧ 12 ਕਿਲੋ ਤਿਆਰ ਹੈ ਜੀ ਹੁਣ ਇਹ।
12 ਕਿਲੋ ਤਿਆਰ ਹੈ।
ਹਾਂਜੀ ਹਾਂ, ਪੂਰਾ ਤਿਆਰ ਹੈ ਜੀ, ਚਾਹੇ ਕੋਈ ਚੋ ਕੇ ਦੇਖ ਲੇ।
ਅੱਛਾ, ਇਸ ਵੇਲੇ ਭਾਵੇਂ ਚਲੋ ਇੱਕ ਡੰਗ ਚੋਵੇ, ਦੋ ਚੋਵੇ, ਤਸੱਲੀ ਨਾਲ ਲਿਜਾਵੇ।
ਹਾਂਜੀ ਹਾਂਜੀ ਹਾਂ ਹਾਂਜੀ, ਤਸੱਲੀ ਨਾਲ ਹੀ ਖਾਂਦੀ ਪੀਂਦੀ ਸਭ ਕੁਛ ਹੈ। ਹਾਂਜੀ,
ਅੱਛਾ, ਤੇ ਕਿੰਨੇ ਪੈਸੇ ਮੰਗਦੇ?
1,35,000 ਰੁਪਇਆ ਮੰਗਦੇ,
ਤੇ ਮੌਕੇ ਤੇ ਫੁੱਲ?
ਮਾਨਤਾਨ ਹੋ ਜਾਊਗਾ ਜੀ। ਹਾਂਜੀ,
ਅੱਛਾ, ਤੇ ਮੋਬਾਈਲ?
98153 ਜੀ 72995, 98153 ਜੀ 72995।
ਹਾਂ, ਇੱਕ ਵਾਰੀ ਫਿਰ ਬੋਲੀ। ਹਾਂ, ਵਿੱਚੋਂ ਕੁਛ ਹੋਊਗਾ ਥੋੜਾ ਬਹੁਤਾ ਖਰਚਾ ਪਾਣੀ?
ਹੈ ਜੀ, ਮਾਨਤਾਨ ਹੋ ਜਾਊਗਾ ਜੀ। ਹਾਂਜੀ ਹਾਂਜੀ।
ਅੱਛਾ, ਠੀਕ ਹੈ। ਤੇ ਪਹਿਲੇ ਸੂਏ ਦਾ ਇਹਦਾ ਪਹਿਲਾਂ ਕੀ ਰਿਕਾਰਡ ਰਿਹਾ ਪਿਛਲੇ ਦਾ?
ਪਹਿਲਾਂ ਜੀ ਮਤਲਬ ਇਹਨਾਂ ਮਤਲਬ 12 ਕਿਲੋ ਦੁੱਧ ਦਿੱਤਾ ਜੀ ਪਹਿਲਾਂ ਵੀ ਇਹਨੇ। ਹਾਂ, 12।
12 ਕਿਲੋ ਦਿੱਤਾ। ਠੰਡੀ ਸੀਲ ਕਿਵੇਂ ਆ?
ਠੰਡੀ ਸੀਲ ਪੂਰੀ ਹੈ ਜੀ।
ਕੋਈ ਹੱਥ ਤਾਂ ਨਹੀਂ ਪੈਂਦੀ?
ਨਾ ਜੀ, ਭੋਰਾ ਵੀ ਨਹੀਂ, ਚਾਹੇ ਚਾਟ ਤੇ ਵੀ ਮਿਲਦੀ ਰਹੀ ਹੈ ਜੀ ਸਾਡੇ ਕੋਲ।
ਅੱਛਾ ਜੀ, ਠੀਕ ਹੈ। ਇੱਕ ਡੰਗ ਚੋਂ ਦੋ ਡੰਗ ਤਸੱਲੀ ਨਾਲ ਲਿਆਓ।
ਉਹ ਮੈਂ ਕਹਿੰਦਾ ਤਸੱਲੀ ਕਰਕੇ ਲਿਜਾਵੇ ਜੀ, ਖਾਂਦੀ ਪੀਂਦੀ ਸਭ ਕੁਝ।
ਠੀਕ ਆ ਜੀ। ਆ ਲਓ ਵੀਰੇ, ਮੋਬਾਈਲ ਬੋਲਤਾ, ਸੰਪਰਕ ਕਰ ਲਓ।
ਤਾਰ ਪੋਲੀ ਹੈ ਸਰ, ਪੋਲੀ ਬਿਲਕੁਲ।
ਬੋਲੀਏ ਬਿਲਕੁਲ। ਅੱਛਾ, ਠੀਕ ਆ। ਇਹ ਬੋਲਣ ਨੂੰ ਤੈਨੂੰ ਕੀ। ਲੈ ਬਾਈ, ਇੱਕ ਹੋਰ ਜ਼ਬਰਦਸਤ ਝੋਟੀ ਹੈ ਤੇ ਆਰਡਰ ਦੇਖ ਕਰਮ ਵਾਲੀ ਦਾ। ਇਹਨੂੰ ਕਹਿੰਦੇ ਆ ਗੈਪ ਵਾਲਾ ਥਣ, ਮੁੱਠੀ ਚਾਰੇ ਥਣ ਤੇ ਚਾਰੇ ਇੱਕੋ ਜਿਹਾ ਬਿਲਕੁਲ ਕਰਮ ਵਾਲੀ ਦੇ। ਤੇ ਫੇਸ ਕਰਾਉਂਦੇ ਇੱਕ ਵਾਰੀ ਚੈੱਕ। ਆ ਲੈ, ਫੇਸ ਕਰ ਲੈ ਇੱਕ ਵਾਰੀ ਚੈੱਕ ਤੇ ਆਰਡਰ ਦਿਖਾਉਣਾ ਵੀ ਕਰਮ ਵਾਲੀ ਦਾ ਕਿੰਨਾ ਸੁਨੱਖਾ ਲੱਗਿਆ ਹੋਇਆ। ਪੁੱਛਾਂਗੇ ਇਹਦੀ ਡਿਟੇਲ ਸਾਰੀ ਵੀ ਕਿੰਨਾ ਦੁੱਧ ਤੇ ਕਿੰਨੇ ਕੁ ਪੈਸੇ ਦੀ ਹੈ ਇਹ। ਤੇ ਅਲੱਗ ਹੀ ਦਿੰਦੀ ਆ ਸਾਰੀਆਂ ਮੱਝਾਂ ਚੋਂ। ਤੇ ਪੁੱਛਦੇ ਇਹ ਕਿੰਨੇ ਸੂਏ ਚ ਹੋਊ ਵੀਰੇ? ਇੱਧਰ ਮੂੰਹ ਕਰੀ ਮਾੜਾ ਜਿਹਾ। ਸੂਏ ਕਿਵੇਂ ਆ ਇਹ? ਸੂਏ ਕਿਵੇਂ ਆ? ਤੀਜੇ। ਦੁੱਧ ਕਿੰਨੇ ਲੀਟਰ ਹੈ ਥੱਲੇ? 14 ਲੀਟਰ ਹੈ। ਬੱਚਾ ਕਿਹੜਾ ਇਹਦਾ? ਸੂਈ ਨੂੰ ਕਿੰਨੇ ਦਿਨ ਹੋ ਗਏ? 10 ਦਿਨ। ਡਰਦਾ ਕਿਉਂ? ਅਸੀਂ ਕੁਝ ਨਹੀਂ ਕਹਿੰਦੇ ਤੈਨੂੰ। 10 ਦਿਨ ਹੋ ਗਏ ਸੂਈ ਨੂੰ, 10 ਦਿਨ ਹੋਏ ਨੇ। ਤੇ ਹੁਣ ਡਿਮਾਂਡ ਕੀ ਕਰਦਾ ਇਹਦੀ? 170। ਤੇ ਪਿੰਡ ਕਿਹੜਾ ਆਪਣਾ? ਖਾਨਾ ਮੈਸਰ ਖਾਨਾ ਕਿੱਥੋਂ ਖਾਨਾ? ਅੱਛਾ, ਹੈ ਨਹੀਂਗਾ ਯਾਦ ਨਹੀਂ। ਤੇਰੇ ਨਾਲ ਦਾ ਬੰਦਾ ਕਿਹੜਾ? ਕੱਲਾ ਹੀ ਆ। ਅੱਛਾ, ਵਪਾਰ ਕਰਦਾ ਕਿ ਘਰ ਦੀ ਆ? ਵਪਾਰ ਕਰਦਾ ਬੰਦਾ ਤਾਂ ਯਾਰ ਵਧੀਆ ਤੂੰ ਤੇ ਸੰਗਦਾ ਕਿਉਂ ਹੈ? ਤੇ ਠੀਕ ਹੈ, ਚੱਲ। ਤੁਹਾਡੇ ਇਹਦਾ ਬੰਦੇ ਦਾ ਮੋਬਾਈਲ ਨੰਬਰ ਹੈ ਕੋਈ? ਹੈ ਨੀ? ਇਹ ਬੜਾ ਯਾਰ, ਇਹ ਮੱਝ ਬੜੀ ਜ਼ਬਰਦਸਤ ਆ ਯਾਰ ਬੰਦੇ ਕੋਲੇ। ਆ ਲੈ, ਇੱਕ ਛੋਟੇ ਜਿਹੇ ਕੱਦ ਦੀ ਦਰਮਿਆਨੀ ਜਿਹੀ ਨਾ ਬਾਈ ਕੋਲੇ, ਤੇ ਪੇਂਡੂ ਹੀ ਮੱਝ ਹੈ। ਤੇ ਕੋਈ ਬਾਈ ਕਹਿੰਦਾ ਅਸੀਂ ਵਪਾਰ ਵਪੂਰ ਨਹੀਂ ਕਰਦੇ, ਪਤਾ ਲੱਗ ਜਾਂਦਾ ਉਹੀ ਸੰਗਲ ਹੈ ਘਰ ਵਾਲਾ ਹੀ। ਤੇ ਬੱਚਾ ਮਗਰ ਕੀ ਆ ਬਾਈ ਓਏ?
ਕੱਟਾ।
ਕੱਟਾ। ਤੇ ਕਿੰਨਵੇਂ ਸੂਏ ਹੈ ਝੋਟੀ?
ਦੂਜੇ।
ਦੂਜੇ ਆ? ਆਪਦੀ ਆ, ਵਪਾਰ ਕਰਦੇ ਹੋ?
ਨਾ, ਆਪ ਦੀ ਆ ਬਈ।
ਆਪਦੀ ਆ। ਅੱਛਾ, ਘਰੂ ਆ?
ਹਾਂ।
ਤੇ ਕਿੰਨੇ ਕੁ ਲੀਟਰ ਦੁੱਧ ਹੈ ਥੱਲੇ?
ਹੁਣ ਇਹ ਦੁੱਧ ਹੈ 10 ਲੀਟਰ।
10 ਲੀਟਰ ਹੈ। ਅੱਛਾ। ਲੈ ਵੀ। ਇਹ ਸੂਈ ਕੈ ਕੁ ਦਿਨਾਂ ਦੀ ਹੈ? 15 ਕੁ ਦਿਨਾਂ ਦੀ। ਠੀਕ ਹੈ, 15 ਕੁ ਦਿਨਾਂ ਦੀ ਸੂਈ ਹੈ। ਤੇ ਆਰਡਰ ਉਡਰ ਚੰਗਾ। ਤੇ ਰੇਟ ਕੀ ਕਰਦਾ ਹੁਣ ਇਹਦਾ? 96। ਠੀਕ ਹੈ।
ਦੇਣ ਲੈਣ ਕਿੱਥੋਂ ਕਿੱਥੇ ਹੋਊਗਾ?
ਜੈ ਜੈ ਜੈ। ਇਹ ਤੋਂ ਘੱਟ ਨਹੀਂ ਦਿੰਦਾ। ਪਿੰਡ
ਮਾਨਤਾਨ ਹੋਊ ਮਾੜਾ ਮੋਟਾ।
ਪਿੰਡ ਨਾ ਬਾਈ ਕਹਿੰਦਾ ਮੇਰੀ ਆਪ ਦੀ ਆ, ਪੰਜਵੇਂ ਸੂਏ ਆ ਤੇ ਘਰੇ ਰੱਖੀ ਹੋਈ ਆ ਤੇ ਸ਼ੌਂਕ ਨਾਲ ਪਾਲੇ ਨੇ।
ਪੰਜਵੇਂ ਸੂਏ ਘਰੇ ਰੱਖੀ ਆ ਮੱਝ ਬਈ। ਸ਼ੌਕ ਨਾਲ ਪਾਲੇ ਹੋਏ ਡੰਗਰ ਨੇ ਵਧੀਆ।
ਹਾਂ, ਦੱਸ ਦੇ, ਇਹ ਤੂੰ ਪਹਿਲੇ ਸੂਏ ਲਿਆਇਆ ਸੀਗਾ?
ਪਹਿਲੇ ਸੂਏ ਲਿਆ ਦੀ 170 ਦੀ ਝੋਟੀ ਲਿਆ ਦੀ ਹਰਿਆਣੇ ਚੋਂ।
ਹਾਂ,
ਹਾਂ, ਹੁਣ ਪੰਜਵੇਂ ਸੂਏ ਆਪਦੇ ਕੋਲ ਹੀ ਆ ਉਹਦੇ ਦੀ।
ਆਪਦੇ ਕੋਲੇ ਆ। ਪਹਿਲੀ ਗੱਲ ਤਾਂ ਤੇਰਾ ਆਇਆ ਵੀ ਸੱਚ ਬੋਲਿਆ ਤੂੰ, ਪੰਜਵੇਂ ਸੂਏ।
ਸੱਚ ਆਪਾਂ ਮੈਂ ਕਹਿੰਦਾ ਤੀਜੇ ਕਹਿੰਦਾ ਦੂਜੇ ਕਹਿੰਦਾ ਆਪਣੇ ਪੰਜਵੇਂ ਸੂਏ ਚਾਰ ਕੱਟੀਆਂ ਦਿੱਤੀਆਂ ਨੇ, ਹੁਣ ਆਹ ਕੱਟਾ ਐਤਕੀ ਦੀ ਵਾਰ ਚ।
ਤੇ ਦੁੱਧ ਕਿੰਨਾ ਇਹਦੇ ਥੱਲੇ?
ਦੁੱਧ ਇਹਦੇ ਤੇ ਕੋਈ 14 ਤੋਂ ਲੈ ਕੇ ਹੁਣ 16 ਤੱਕ ਕੱਢੂਗੀ ਇਹ।
ਤੇ ਇੱਕ ਤੂੰ ਕਹਿੰਦਾ ਸੀਗਾ ਵੀ ਦੁੱਧ ਇਹ 20 ਦਿਨਾਂ ਬਾਅਦ ਹੀ ਰਲ ਜਾਂਦੀ ਹੈ।
ਹਾਂ ਹਾਂ, ਬਸ ਸਾਲ ਦੀ ਸਾਲ ਇਹਨੇ ਸੂਣਾ ਆਉਦੀ ਸਮਝਾ, ਜਿੱਦੇ ਕੜ ਭੰਨ ਗਈ ਉਦੀ ਨਵੇਂ ਦੁੱਧ ਹੋ ਜਾਣਾ, ਨਾ ਕਦੇ ਫਿਰੀ ਜਾਣਾ ਦੁਬਾਰੇ ਹੱਡੀ ਹੈਗੀ ਕਿਤੇ।
ਅੱਛਾ
ਤਾਂਹੀਓ ਸੂਏ ਕਾਇ ਕਰਦੀ ਉਹ ਤਾਂ ਹੁਣ ਇਹ ਤੀਜੇ ਸੂਏ ਦੱਸਦੀ ਆਪ ਤਾਂ।
ਅੱਛਾ, ਠੀਕ ਹੈ।
ਹਾਂ,
ਤੇ ਕਿੰਨੇ ਦੀ ਸੇਲ ਕਰੇਗਾ ਇਹਨੂੰ?
ਇੱਕ ਅੱਸੀ ਆ ਬਈ, ਕੋਈ ਮੰਡੀ ਦਾ ਭਾਅ ਆਪਾਂ ਦੋ ਨਹੀਂ ਢਾਈ ਨਹੀਂ ਮੰਗਿਆ, ਇੱਕ ਅੱਸੀ ਮਾਨ ਤਾਨ ਕਰ ਦਾਂਗੇ ਫਿਰ।
ਤੇ ਮੋਬਾਈਲ?
94 ਕਿਲੋ 74 047 17।
ਠੀਕ ਹੈ। ਤਾਂ ਝੋਟੀ ਆ ਬਾਈ, 3 ਲੱਖ ਰੁਪਈਆ ਮੰਗਦਾ। ਤੁਹਾਨੂੰ ਦਿਖਾ ਦਿਆਂ, ਚਾਰੇ ਥਣ ਤੇ ਚਾਰੇ ਗੈਪ ਵਾਲਿਆ ਕਰਮਾਂ ਵਾਲੀ ਦੇ। ਤੇ ਮਗਰ ਬੱਚਾ ਕੀ ਇਹਦੇ?
ਕੱਟੀ ਹੈ ਜੀ।
ਤੇ ਦੁੱਧ ਕੈ ਲੀਟਰ ਹੈ?
ਉਸ 17 ਲੀਟਰ ਤਿਆਰ ਹੈ ਜੀ, ਕੰਡੇ ਵਾਲਾ ਜੀ।
17 ਤਿਆਰ ਹੈ, ਮਗਰ ਕੱਟੀ।
ਹਾਂਜੀ ਹਾਂ।
ਤੇ ਕਿੰਨੇ ਪੈਸੇ ਮੰਗਦਾ?
ਮਾਰੇ 3 ਲੱਖ ਹੈ।
3 ਲੱਖ। Mobile number?
Mobile number 9150 ਜੀ 55460 ਜੀ।
ਅੱਛਾ, ਪਿੰਡ ਕਿਹੜਾ?
ਪਿੰਡ ਲਹਿਰਾ ਗਾਗਾ ਜੀ।
ਗਾਗਾ ਲਹਿਰਾ। ਠੀਕ ਹੈ। ਮੱਝ ਹੈ ਕਿ ਬਿਲਕੁਲ ਚੋਟੀ ਦੀ, ਤੇ ਦਿਖਾਉਂਦੇ ਆ ਫਿਰ ਤੋਰਾ ਤਾਰਾ ਕਰਾ ਕੇ ਚੈੱਕ। ਤੇ ਝੋਟੀ ਜ਼ਬਰਦਸਤ ਹੈਗੀ, ਤੇ ਆਰਡਰ ਕੁਆਲਿਟੀ ਕਰੋ ਚੈੱਕ, ਤੇ ਇੱਕ ਵਾਰੀ ਫੇਸ ਚੈੱਕ ਕਰ ਲਓ ਝੋਟੀ ਦਾ। ਆ ਜਾ ਇੱਧਰ ਨੂੰ ਮੋੜ ਲਾ ਮਿੱਤਰਾ। ਤੇ ਰੇਟ ਵੀ ਚੰਗਾ ਤੇ ਸਰੀਰ ਦੀ ਬਾਡੀ ਬਣਤਰ ਦੀ ਵੀ ਬੜੀ ਜ਼ਬਰਦਸਤ ਹੈ। ਤੇ ਪੁੱਛਾਂਗੇ ਵੀ ਕਿੰਨਵੇਂ ਸੂਏ ਤੇ ਕਿੰਨੇ ਦੁੱਧ ਦੀ ਮਾਲਕ ਹੈ ਇਹ। ਤੇ ਚਾਰੇ ਥਣ ਤੇ ਚਾਰੇ ਗੈਪ ਵਾਲੇ ਨੇਗੇ। ਆ ਜਾ ਸੱਜਣਾ, ਫੇਸ ਕਰੋ ਇੱਕ ਵਾਰੀ ਕਰਮ ਵਾਲੀ ਦਾ ਚੈੱਕ, ਬਹੁਤ ਸੁਨੱਖਾ। ਤੇ ਆ ਲੈ ਕਟਰੂ ਦਾ ਕਰਦੀ ਆ, ਪੁੱਛਦੇ ਆ ਕਿੰਨੇ ਦਿਨਾਂ ਦੀ ਸੂਈ ਆ ਇਹ। ਇਹ ਇੱਕ ਵਾਰੀ ਆ ਦੇਖੋ, ਚਾਰੇ ਥਣ ਤੇ ਚਾਰੇ ਗੈਪ ਵਾਲੇ। ਆਰਡਰ ਦਿਖਾ ਦਿਆਂ ਇੱਕ ਵਾਰੀ ਥੱਲੇ।
ਹਾਂ ਵੀਰੇ, ਕਿੰਨੇ ਚਿਰ ਦੀ ਸੂਈ ਹੈ?
ਸੂਈ 10 ਦਿਨ ਹੋ ਗਏ ਜੀ।
ਸੂਏ ਕਿਵੇਂ ਆ?
ਸੂਏ ਦੂਜੇ ਜੀ।
ਦੂਜੇ ਸੂਏ ਆ?
ਹਾਂਜੀ।
10 ਕੁ ਦਿਨਾਂ ਦੀ ਸੂਈ ਹੈ, ਦੂਜੇ ਸੂਏ ਆ।
ਦੂਜੇ ਸੂਏ ਜੀ।
ਤੇ ਦੁੱਧ ਕੈ ਲੀਟਰ ਹੈ?
ਦੁੱਧ 17 ਲੀਟਰ ਤਿਆਰ ਹੈ ਜੀ।
17 ਤਿਆਰ ਹੈ?
ਹਾਂਜੀ ਹਾਂ, ਤਿਆਰ ਜੀ।
ਅੱਛਾ, ਤੇ ਪਹਿਲੇ ਦਾ ਕੀ ਰਿਕਾਰਡ ਆ?
ਪਹਿਲੇ ਦਾ ਹੈਗਾ ਜੀ 16 ਲੀਟਰ ਦਾ ਜੀ।
16?
ਹਾਂਜੀ ਹਾਂ।
ਐਤਕੀ ਵੱਧ ਕੱਢੂਗੀ?
ਹਾਂਜੀ ਹਾਂ।
ਅੱਛਾ।
ਬੱਚਾ ਕੀ ਦੇਦਾ ਬਾਈ?
ਬੱਚਾ ਕੱਟੀ ਹੈ ਜੀ।
ਮਗਰ ਕੱਟੀ ਆ?
ਬੱਚਾ ਮਗਰ ਕੱਟੀ ਆ ਬਾਈ।
ਕੋਈ ਟੀਕਾ ਚੀਕਾ ਆਮ ਹੀ ਆ?
ਆਮ ਹੀ ਆ, ਝੋਟੇ ਦੀ।
ਝੋਟੇ ਦੀ ਆ, ਅੱਛਾ, ਝੋਟੇ ਦੀ ਆ, ਆਮ ਹੀ।
ਚਵਾਈ ਚਬੂਈ ਦੀ ਚੰਗੀ ਆ ਵੀਰੇ?
ਚਵਾਈ ਦੀ ਪੋਲੀ ਜੀ।
ਠੀਕ ਹੈ। ਤੇ ਬੰਦਾ ਬੁੜੀ ਜਿਹੜਾ ਮਰਜ਼ੀ ਚੋ।
ਕੋਈ ਮਾਰੀ ਚੋਵੇ ਜੀ।
ਠੰਡੀ ਸੀਲ ਆ ਬਿਲਕੁਲ?
ਠੰਡੀ ਸੀਲ ਜੀ।
ਅੱਛਾ, ਤੇ ਹੁਣ ਮੰਗਦਾ ਕੀ ਹੈ ਇਹਦਾ?
ਮੰਗੇ 3 ਲੱਖ ਹੈ ਜੀ।
3 ਲੱਖ?
ਹਾਂਜੀ।
ਤੇ ਦੇਣ ਲੈਣ ਵਾਲੀ ਗੱਲ?
ਦੇਣ 2.5 ਦੇ ਦਾਂਗੇ ਜੀ।
2.5 ਦੀ?
ਹਾਂਜੀ।
ਹੋਰ ਵੀ ਹੋ ਜੂ ਮਾਨਤਾਨ ਨਾ, ਮੰਦਾ ਹੋ ਗਿਆ ਥੋੜਾ ਜਿਹਾ।
ਹੋ ਜੂਗਾ ਜੀ।
ਠੀਕ ਹੈ।
ਅੱਛਾ।
ਫੋਨ ਨੰਬਰ?
ਪਿੰਡ ਕਿਹੜਾ ਆਪਣਾ?
ਪਿੰਡ ਲਹਿਰਾ ਗਾਗਾ ਜੀ।
ਗਾਗਾ ਲਹਿਰਾ?
ਹਾਂਜੀ।
ਅੱਛਾ, ਵਪਾਰ ਕਰਦੇ ਹੋ ਘਰ ਦੀ ਆ?
ਨਾ, ਤੋਕੜ ਪਾਲ ਕੇ ਵੇਚਦਾ ਜੀ ਮੈਂ।
ਤੋਕੜ ਗੱਭਣ ਲੈ ਲੈਣਾ?
ਹਾਂ, ਗੱਭਣੀ।
ਤੇ ਪਾਲ ਕੇ ਵੇਚ ਦਿੰਦੇ?
ਹਾਂਜੀ, ਪਾਲ ਕੇ।
ਅੱਛਾ, ਠੀਕ ਆ। ਤੇ ਮੋਬਾਈਲ ਨੰਬਰ?
ਮੋਬਾਈਲ ਨੰਬਰ 99150 ਜੀ।
ਹਾਂ।
56460 ਜੀ।
ਇੱਕ ਵਾਰੀ ਫਿਰ ਬੋਲੇ।
99150 55460।
ਕਿੰਨੇ ਕੁ ਡੰਗਰ ਹੋਰ ਰੱਖਦਾ ਘਰੇ?
ਮੈਨੂੰ ਹੈਗਾ 8-10 ਡੰਗਰ ਜੀ ਘਰੇ।
8 ਦਾ ਹੈਗਾ। ਜੇ ਕੋਈ ਬੰਦਾ ਦੂਰੋਂ ਨੇੜਿਓਂ ਆਵੇ ਤੇ ਮਿਲਦਾ ਡੰਗਰ?
ਹਾਂਜੀ ਹਾਂ, ਮਿਲਦਾ ਜੀ।
ਅੱਛਾ, ਠੀਕ ਹੈ। ਇੱਕ ਡੰਗ ਚੋਵੇ, ਦੋ ਚੋਵੇ?
ਮੈਂ 10 ਡੰਗ ਚੋਵੇ ਰਵੇ, ਆਪਣੇ ਘਰੇ ਚਾਰ ਦੂੰ ਜੀ।
ਅੱਛਾ ਜੀ, ਠੀਕ ਹੈ ਬਾਈ, ਸੰਪਰਕ ਕਰ ਲਿਓ, ਮੋਬਾਈਲ ਨੰਬਰ ਬੋਲ। ਇੱਕ ਨਾ ਬੂਰੀ ਕੱਟੀ ਦੀ ਬਣਾਉਂਦੇ ਆਂਗੇ ਵੀਡੀਓ, ਇਹਦੀ ਉਮਰ ਪੁੱਛਦੇ ਆਂ ਤੇ ਇਹਦਾ ਰੇਟ ਪੁੱਛਦੇ ਆਂਗੇ। ਤੇ ਜਿਹੜੇ ਬੰਦੇ ਕਹਿੰਦੇ ਆ ਵੀ ਕੱਟੀਆਂ 'ਚ ਦਾ ਕੋਈ ਰੇਟ ਰੂਟ ਨਹੀਂ, ਰੇਟ ਦੀ ਜਾਣਕਾਰੀ ਦੇਣੀ ਹੈ ਇਹਦੇ 'ਚ ਤੁਸੀਂ ਨੂੰ ਵੀ ਕੀ ਮੰਗਦੇ ਨੇ ਤੇ ਕਿੰਨੇ ਦੀ ਉੱਥੋਂ ਲੈਂਦੇ ਨੇ। ਤੇ ਬਾਈ, ਕਿੰਨੇ ਚਿਰ ਦੀ ਹੈ ਇਹ ਕੱਟੀ?
ਇਹ ਕੱਟੀ ਹੈਗੀ ਆ ਬਾਈ 8 ਮਹੀਨੇ ਦੀ।
8 ਮਹੀਨਿਆਂ ਦੀ। ਅੱਛਾ, ਤੇ ਰੇਟ ਕੀ ਕਰਦਾ ਇਹਦਾ?
30,000 ਜੀ।
30,000। ਤੇ ਵੇਚੇਗਾ ਕਿੰਨੇ ਦੀ ਸਮਾਰ ਕੇ? ਐ ਜਮਾ ਜੇਬ 'ਚ ਪਾਉਣ ਵਾਲ।
ਕਰ ਦਾਂਗੇ ਅਗਲੇ ਦਾ।
ਕੱਲਾ ਮਾਣ ਤਾਨ ਨਾਲ ਨਹੀਂ ਡੰਗ ਲੈਂਦਾ।
27,000 ਦੀ ਦੇ ਦਾਂਗੇ।
27,000। ਹੋਰ ਇਦੂੰ ਘੱਟ ਚੱਲਦਾ ਨਹੀਂ?
ਜ਼ਿਆਦਾ ਬਾਈ ਯਾਰ ਇੱਕ।
ਅੱਛਾ, ਇਹਦੀ ਮਾਂ ਦਾ ਕੀ ਰਿਕਾਰਡ ਹੈਗਾ?
25 ਦੀ ਕਰ ਦਈਏ?
ਹੈ?
25 ਦੀ ਕਰ ਦਈਏ?
ਕਰ ਦਿਓ, ਕੋਈ ਨਹੀਂ, ਤਾਂ ਕੀ ਆ ਫਿਰ, ਤੁਹਾਡੀ ਕਿਹੜਾ ਟਾਲਾਂਗੇ।
ਫੋਨ ਨੰਬਰ?
ਹੁਣ 98887 47195।
ਹਾਂ। ਇੱਕ ਵਾਰੀ ਫੇਰ ਬੋਲੀ।
98887 47195।
ਹਾਂ। ਇਹਦੀ ਮਾਂ ਦਾ ਕੀ ਰਿਕਾਰਡ ਆ?
ਯਾਰ, ਇੰਨਾ ਤਾਂ ਨਹੀਂ ਮੈਨੂੰ ਯਾਦ ਰਹਿੰਦਾ ਭਰਾ।
ਇੰਨਾ ਯਾਦ ਨਹੀਂਗਾ।
ਲੈ ਵੀ ਕੱਟੀ ਬਹੁਤ ਸੁਨੱਖੀ ਆ ਬੂਰੀ।
ਅੱਛਾ।
ਪਿੱਠ ਪੁੱਠ ਬਹੁਤ ਚੰਗੀ ਆ ਬਾਈ।
ਹਾਂ, ਕੱਟੀ ਚਨੱਕਿਆ।
ਆ ਮੁੱਲ 30,000 ਕਰਦੇ ਜੀ।
ਮੁੱਲ ਕੀ ਕਰਿਆ ਬਾਈ? ਕਹਿੰਦਾ 25 ਦੀ ਦੇ ਦਾਂਗੇ।
ਦੇ ਵਿੱਚ ਜ਼ਬਰਦਸਤ ਮਾਲ ਅੱਜ ਕੱਟੀਆਂ ਚੋਟੀ ਦੀਆਂ ਦਿਖਾਉਂਦੇ ਆ ਫਿਰ ਅੱਜ ਧਨੌਲਾ ਪਸ਼ੂ ਮੰਡੀ। ਹੋਰ ਕੀ ਹਾਲ ਹੈ?
ਸਾਰੋ ਪੰਚੋ ਦਾ ਨੰਬਰ ਹੈ ਮੇਰੇ, ਸਾਰੋ ਪੰਚੋ ਰੇਟ।
ਇੱਕ ਕੱਟਾ ਲਈ ਫਿਰਦਾ ਬਾਈ, ਬਹੁਤ ਸੁਨੱਖਾ। ਇਹਦੀ ਡਿਟੇਲ ਪੁੱਛਾਂਗੇ ਸਾਰੀ ਤੇ ਤੁਹਾਨੂੰ ਮੈਂ ਦਿਖਾ ਦਿਆਂ ਇੱਕ ਵਾਰੀ ਇੱਥੇ। ਇਹਨੂੰ ਨਾਲਾਂ ਨੂਲਾਂ ਤੋਂ ਚੈੱਕ ਕਰੋ। ਕਿੰਨੀ ਉਮਰ ਹੋ ਗਈ ਮੁੰਡਿਆ ਇਹਦੀ ਓਏ?
2 ਸਾਲ ਹੈ।
2 ਸਾਲ ਦੀ। ਤੇ ਇਹਦਾ ਕੋਈ ਸੀਮਨ ਕਿਹੜੇ ਦਾ ਹੈ ਬੱਚਾ?
ਇਹ ਨਾਗ ਨਸਲ ਦਾ।
ਹੈਂ?
ਨਾਗ ਦਾ।
ਨਾਗ ਦਾ। ਅੱਛਾ, ਤੇ ਉਮਰ ਕਿੰਨੀ ਹੋ ਗਈ?
2 ਸਾਲ।
2 ਸਾਲ। ਤੇ ਹੁਣ ਵੇਚਣਾ ਆ ਕਿੰਨੇ ਦਾ?
90,000। ਦੇਣਾ ਕਿੰਨੇ ਦਾ ਫਿਰ ਵੀ? ਹੈਂ?
85 ਕਰ ਦਾਂਗੇ।
ਚਾਚੀ, ਪਿੰਡ ਕਿਹੜਾ ਤੇਰਾ?
ਮੂਣਕ ਜੀ।
ਮੂਣਕ। ਤੇ ਅੱਛਾ, ਤੇ ਇਹਦੀ ਮਾਂ ਦਾ ਕੀ ਰਿਕਾਰਡ ਸੀ ਦੁੱਧ ਦਾ?
ਇਹਦੀ ਮਾਂ ਦਾ
ਇਹਦੀ 18 ਲੀਟਰ।
ਹੈਂ?
18 ਲੀਟਰ।
ਸਾਰਾ? ਅੱਛਾ।
ਹਿਸਾਰ ਯੂਨੀਵਰਸਿਟੀ ਚ ਇਹਦੀ ਮਾਂ ਦੀ ਬੁੱਤ ਲੱਗ ਰਹੀ।
ਹੈਂ?
ਹਿਸਾਰ ਯੂਨੀਵਰਸਿਟੀ ਚ ਇਹਦੀ ਮਾਂ ਦਾ ਬੁੱਤ ਲੱਗ ਰਹੀ।
ਅੱਛਾ, ਠੀਕ ਹੈ।
ਹਾਂ।
ਤੇਰਾ ਮੋਬਾਈਲ ਨੰਬਰ?
998829।
ਤੇ ਤੋਰਾ ਚੈੱਕ ਕਰੋ ਬੱਚੀ ਦਾ। ਤੂੰ ਲੈ ਜਾ, ਲੈ ਜਾ, ਤੋਰ ਲਾ।
ਪਿੱਛੋਂ ਨਾ ਦਿਓ।
ਇਹ ਜਰਸੀ, ਇਹ ਪੰਜਾਬ ਜਰਸੀ ਆ?
ਇਹ ਜਰਸੀ ਹੈ। ਹਾਂ, ਪੰਜਾਬ ਜਰਸੀ।
ਪੰਜਾਬ ਜਰਸੀ ਆ। ਤੇ ਮਗਰ ਬੱਚੀ ਆ?
ਹਾਂ, ਮਗਰ ਬੱਚੀ ਘੇਰਾ।
ਇਹ ਟੀਕੇ ਦੀ ਆ?
ਹਾਂ, ਠੀਕ ਹੈ ਜੀ।
ਅੱਛਾ, ਇਹ ਵੀ ਪਿਓਰ ਹੈ ਨਾ?
ਹਾਂ ਹਾਂ ਹਾਂ।
ਤੇ ਇਹਦੇ ਥੱਲੇ ਦੁੱਧ ਕਿੰਨਾ ਹੁਣ?
ਦੁੱਧ ਬਈ 18 ਲੀਟਰ।
18 ਲੀਟਰ ਹੈ?
ਹਾਂ।
ਅੱਛਾ, ਤੇ ਸੂਏ ਕਿਵੇਂ ਹੋਏ ਬੱਚੀ?
ਸੂਆ ਬਈ ਤੀਜਾ ਸੂਆ।
ਤੀਜੇ ਸੂਏ ਹੈ?
ਹਾਂਜੀ ਹਾਂ।
ਦੁੱਧ 18 ਲੀਟਰ।
ਹਾਂ, 18 ਲੀਟਰ।
ਤੇ ਸੇਲ ਕਿੰਨੇ ਦੀ ਕਰਨੀ ਹੁਣ ਆਪਾਂ?
ਸੇਲ ਬਈ 60,000 ਦੀ। ਹਾਂ ਨਾ ਬਸ।
ਹਾਂ ਨਾ, 60,000 ਦੀ।
ਹਾਂ।
ਠੀਕ ਹੈ। ਤੇ ਮੋਬਾਈਲ ਨੰਬਰ ਆਪਣਾ?
ਮੋਬਾਈਲ 98728 98273।
ਹਾਂ, ਇੱਕ ਵਾਰੀ ਫੇਰ ਬੋਲੀ।
98728 98273।
ਹਾਂ, ਠੀਕ ਹੈ। ਠੰਡੀ ਸੀਲ ਕਿਵੇਂ ਆ?
ਹਾਂ, ਪੂਰੀ ਠੰਡੀ ਸੀਲ ਹੈ।
ਹੱਥ ਲਾਈ ਮਾੜਾ ਜਾ, ਕੋਈ ਬਾਹਲਾ ਤਾਂ ਨਹੀਂ ਕਰਦੀ?
ਨਾ ਨਾ, ਕੁਛ ਨਹੀਂ।
ਇਹ ਠੰਡੀਆਂ ਸੀਲ ਤਾਂ ਇਹ ਬਹੁਤ ਹੁੰਦੀਆਂ ਹਨਾ।
ਹਾਂ।
ਠੀਕ ਹੈ, ਲੈ ਬਾਈ ਸੰਪਰਕ ਕਰ ਲਿਓ ਬਾਈ ਨਾਲ।
ਆ ਧਾਰ ਥੋੜੀ ਪੋਲੀ ਹੈ ਪੂਰੀ।
ਹਾਂ, ਧਾਰ ਬੜੀ ਪੋਲੀ ਆ।
ਹਾਂ।
ਕੋਈ ਇਹ ਹੱਥ ਦਾ ਤਾਂ ਨਹੀਂ ਕਰਦੀ ਕੋਈ ਬੰਦਾ ਚੋਵੇ?
ਨਾ ਕਾਹ ਦੋ ਕੋਈ ਮੱਝ ਚੋਈ ਜਾਵੇ ਬੱਲ ਬੱਲ ਕੇ।
ਅੱਛਾ, ਠੀਕ ਹੈ। ਪਿੰਡ ਕਿਹੜਾ ਆਪਣਾ?
ਪਿੰਡ ਕਿਸ਼ਨਗੜ੍ਹ।
ਕਿਸ਼ਨਗੜ੍ਹ, ਠੀਕ ਆ। 260 ਰੇਟ। ਗਿਆਨੀ, ਕਿੰਨਾ ਦੁੱਧ ਹੈ ਥੱਲੇ?
ਦੁੱਧ 16 ਲੀਟਰ ਆਈ ਹੁਣ ਤਾਂ।
16 ਲੀਟਰ। ਕੱਲ ਦੀ ਸੂਈ ਆ। ਮਗਰ ਬੱਚਾ ਕੀ ਇਹਦੇ?
ਕੱਟੀ ਆਈ ਮਗਰ।
ਕੱਟੀ ਆ। ਅੱਛਾ, ਕਿੰਨੇ ਦੀ ਦੇਣੀ?
260 ਕਰਾਈ ਮੁੱਲ ਆਪਾਂ।
Mobile number
mobile number ਲਿਖਾਈ ਬਾਈ ਆਪਣਾ।
ਬੋਲ, ਬੋਲਦਾ ਬੋਲਦਾ
ਬੋਲ ਨੰਬਰ।
81950 83267।
ਇੱਕ ਵਾਰੀ।
81950 83267 ਬਈ।
ਮੰਡੀ ਤੇ ਮੱਝ ਲਈ ਖੜੇ ਨੇਗੇ, ਬਿਲਕੁਲ ਟੌਪ ਦਾ ਨਗੀਨਾ, ਜ਼ਬਰਦਸਤ, ਤੇ ਮਗਰ ਕੱਟੀ ਹੈ। ਤੇ ਸਾਰੀ ਡਿਟੇਲ ਪੁੱਛਾਂਗੇ ਇਹਦੀ ਵੀ ਇਹ ਕਿੰਨੇ ਦੁੱਧ ਦੀ ਮਾਲਕ ਤੇ ਕਿੰਨੇ ਪੈਸੇ ਦੀ ਹੈ। ਇੱਕ ਵਾਰੀ ਮੈਂ ਆਰਡਰ ਕਰਾ ਦਿਆਂ, ਫੇਸ ਕਰਾ ਦਿਆਂ। ਤੇ ਆ ਲਓ, ਕਿਹੜਾ ਪਿੰਡ ਆ ਬਾਈ ਓਏ? ਜਖੇਪਲ। ਕਿੰਨੇ ਲੀਟਰ ਦੁੱਧ ਹੈ ਥੱਲੇ?
16 ਲੀਟਰ ਬਾਈ।
16 ਲੀਟਰ। ਸੂਏ ਕਿਵੇਂ ਆ?
ਤੀਜੇ ਸੂਏ।
ਤੀਜੇ ਸੂਏ। ਮਗਰ ਬੱਚਾ?
ਕੱਟੀ ਆ ਬਾਈ।
ਕੱਟੀ ਹੈ, ਠੀਕ ਹੈ। ਕਿੰਨੇ ਦੀ ਸੇਲ ਕਰਨੀ ਹੈ ਹੁਣ?
ਹੈ ਬਾਈ?
ਕਿੰਨੇ ਦੀ ਸੇਲ?
260 ਦੀ ਬਾਈ।
260 ਦੀ। ਠੰਡੀ ਸੀਲ ਕਿਵੇਂ ਆ?
ਠੰਡੇ ਵਿੱਚ ਜਮਾ ਨਰਮਾ।
ਅੱਛਾ, ਨਰਮ ਆ, ਠੀਕ ਹੈ। ਆਪਦੀ ਆ ਕਿ ਵਪਾਰ ਕਰਦਾ?
ਨਾ, ਆਪਦੀ ਆ ਬਾਈ।
ਆਪਦੀ ਹੈ, ਠੀਕ ਹੈ। ਆ ਲੈ ਵੀ ਦਿਖਾਵਾਂ ਇੱਕ ਵਾਰੀ। Mobile number?
8195083267 ਬਾਈ।
ਇੱਕ ਵਾਰੀ ਫੇਰ ਬੋਲੀ।
8195083267।
ਠੀਕ ਹੈ। ਲੈ ਯਾਰ, ਇੱਕ ਮੱਝ ਹੈ ਨਾ, ਕਿਹਨੂੰ ਕਹਿੰਦੇ ਹੁੰਦਾ ਝੋਟੀ ਦਾ ਨਗੀਨਾ। ਆ ਦੇਖ, ਘਰੇ ਰੱਖਣ ਵਾਲਾ ਨਗੀਨਾ ਹੈਗਾ ਪੂਰਾ ਝੋਟੀ ਦਾ।